ਮਾਸੀਆਂ ਆ ਜਾਣ ਹੁਣ, ਦਾਦੀ ਨਾਨੀ ਦੋਨੇ ਖੜੀਆਂ ਨੇ। ਉਹ ਨਾਨੀ ਦੋਹਤਰੇ ਦੇ ਸ਼ਗਨ ਮਨਾਵੇ। ਪਹਿਲਾਂ ਫੋਟੋ ਕਰ ਲਓ,
ਹਾਂਜੀ, ਸਾਹਮਣੇ ਦੇਖੋ ਸਾਰੀ, ਇੱਕ ਮਿੰਟ ਇੱਧਰ।
ਇਧਰਲੀ ਸਾਈਡ ਨਿਕਲਿਆ ਜੇ, ਇਧਰ ਔਖਾ।
ਜੈ ਸਾਂਝੀ।
ਅੱਜ ਭਾਈ ਫੋਟੋ ਸਾਰੇ ਇੱਧਰ ਜਾ ਕੇ ਹੋ, ਸਾਰਿਆਂ ਨੂੰ ਬੇਨਤੀ ਹੈ ਇੱਧਰ ਦੇਖਣਾ ਸਾਰਿਆਂ ਨੂੰ।
ਅੱਗੇ ਹੋ ਜਾਓ ਬਰਾਬਰ ਆਂਟੀ ਜੀ, ਨਾਲ ਹੋ ਜਾਓ, ਮੜੇ ਨਾਲ ਹੋ ਜਾਓ। ਸਾਹਮਣੇ ਦੇਖੋ ਇੱਕ ਮਿੰਟ। ਹਾਂਜੀ, ਕਰੀ ਵੀਰੇ, ਆਈ ਮੜੇ ਪਿੱਛੇ।
ਲਓ ਜੀ, ਆ ਨਾਨੀ ਦੋਹਤਰੇ ਦੇ ਸ਼ਗਨ। ਜੀ ਤੁਸੀਂ ਵੀ ਸੈਂਟਰ ਚ ਆ ਜਾਓ, ਤੁਸੀਂ ਤਾਂ ਮੇਨ ਹੀਰੋ ਵਿਆਹ ਵਾਲਾ ਮੁੰਡਾ ਤੁਸੀਂ ਨਾ, ਆ ਜਾ ਫਿਰ ਇੱਧਰ। ਇੱਥੇ ਇੱਥੇ ਜਿੱਥੇ ਖੜੇ ਹੋ ਭੂਆ ਜੀ ਉੱਥੇ ਹੀ ਹਾਂ ਖੜ ਜਾਓ। ਨਾਨੀ ਦਾਦੀ ਦੋਨੇ ਨਾਲ ਹੋ ਜਾਣ, ਦਾਦੀ ਵੀ ਖੜੀ ਸੀ ਇੱਥੇ, ਦਾਦੀ ਵੀਰੇ ਨੂੰ ਵਿਚਾਲੇ ਕਰ ਲਓ, ਮੰਮੀ ਬੀਬੀ ਨਾਲ ਹੋ ਜਾਓ। ਦਾਦੀ ਕਿਹੜੀ ਹੈ? ਦਾਦੀ ਵੀ ਹੱਥ ਖੜਾ ਕਰ ਦੇਵੇ। ਅੱਛਾ ਆਹ ਖੜੇ ਨੇ ਦਾਦੀ ਵੀ, ਇੱਧਰ ਆ ਆ ਲਓ ਜੀ, ਨਾਨੀ ਤੇ ਦਾਦੀ ਦੋਨੇ ਕੋਲ ਫੋਟੋ ਖੜੇ। ਉਹ ਨਾਨੀ ਦੋਹਤਰੇ ਦੇ ਸ਼ਗਨ ਮਨਾਵੇ,
ਨਾਨੀ ਦੋਹਤਰੇ ਦੇ ਸ਼ਗਨ ਮਨਾਵੇ,
ਦਾਦੀ ਦੋਹਤਰੇ ਦੇ ਸ਼ਗਨ ਮਨਾਵੇ, ਵਿਹੜੇ ਵਿੱਚ ਪਾਵੇ ਲੁੱਡੀਆਂ।
ਉਹ ਦਾਦੀ ਦੋਹਤਰੇ ਦੇ ਸ਼ਗਨ ਮਨਾਵੇ, ਵਿਹੜੇ ਵਿੱਚ ਪਾਵੇ ਲੁੱਡੀਆਂ।
ਨਾਨੀ ਦੋਹਤਰੇ ਦੇ ਸ਼ਗਨ ਮਨਾਵੇ, ਵਿਹੜੇ ਵਿੱਚ ਪਾਵੇ ਲੁੱਡੀਆਂ।
ਨਾਨੀ ਦੋਹਤਰੇ ਦੇ ਸ਼ਗਨ ਮਨਾਵੇ, ਵਿਹੜੇ ਵਿੱਚ ਪਾਵੇ ਲੁੱਡੀਆਂ।
ਤੁਸੀਂ ਵੀ ਨਾਲ ਗੇੜਾ ਦੇਣਾ, ਕੀ ਗੇੜਾ ਦੇਣਾ? ਉਹ ਵੀਰ ਸਾਡੇ ਨੇ ਵਿਆਹ ਕਰਵਾਉਣਾ,
ਵੀਰ ਸਾਡੇ ਨੇ ਵਿਆਹ ਕਰਵਾਉਣਾ,
ਵੀਰ ਸਾਡੇ ਨੇ ਵਿਆਹ ਕਰਵਾਉਣਾ,
ਉਹ ਵੀਰ ਸਾਡੇ ਨੇ ਵਿਆਹ ਕਰਵਾਉਣਾ।
ਗੀਤ ਖੁਸ਼ੀ ਦੇ ਗਾਉਂਦੇ ਫਿਰੇ, ਵਿੱਚ ਵਿਹੜੇ ਦੇ ਬਾਗੀਆਂ,
ਉਹ ਵਿੱਚ ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ,
ਵਿੱਚ ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ,
ਉਹ ਵਿੱਚ ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ।
ਪਾਵੇ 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 ਨੀ ਮੁੰਡੇ ਦੀ ਮਾਸੀ, ਇਹ ਫੋਕੀ ਟੌਰ ਦਿਖਾਵੇ ਨੀ ਮੁੰਡੇ ਦੀ ਮਾਸੀ,
ਫੋਕੀ ਟੌਰ ਦਿਖਾਵੇ ਨੀ ਮੁੰਡੇ ਦੀ ਮਾਸੀ,
ਫੋਕੀ ਟੌਰ ਦਿਖਾਵੇ ਨੀ ਮੁੰਡੇ ਦੀ ਮਾਸੀ,
ਫੋਕੀ ਟੌਰ ਦਿਖਾਵੇ ਨੀ ਮੁੰਡੇ ਦੀ ਮਾਸੀ।
ਪਾਵੇ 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 ਨੀ ਮੁੰਡੇ ਦੀ ਮਾਸੀ। ਭੂਆ ਇਹ ਖਾਲੀ ਪਰਸ ਹਿਲਾਵੇ ਨੀ ਮੁੰਡੇ ਦੀ ਮਾਸੀ,
ਖਾਲੀ ਪਰਸ ਹਲਾਵੇ ਨੀ ਮੁੰਡੇ ਦੀ ਮਾਸੀ,
ਖਾਲੀ ਪਰਸ ਹਿਲਾਵੇ ਨੀ ਮੁੰਡੇ ਦੀ ਮਾਸੀ,
ਖਾਲੀ ਪਰਸ ਹਲਾਵੇ ਨੀ ਮੁੰਡੇ ਦੀ ਮਾਸੀ,
ਖਾਲੀ ਪਰਸ ਹਿਲਾਵੇ ਨੀ ਮੁੰਡੇ ਦੀ ਮਾਸੀ,
ਖਾਲੀ ਪਰਸ ਹਲਾਵੇ ਨੀ ਮੁੰਡੇ ਦੀ ਮਾਸੀ।
ਪੁੱਤ ਵੀਰ ਦਾ ਭਤੀਜਾ ਮੇਰਾ,
ਪੁੱਤ ਵੀਰ ਦਾ ਭਤੀਜਾ ਮੇਰਾ,
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਕੇ ਮੱਥਾ ਟੇਕਦਾ।
ਬਿਨ ਪੌੜੀਆਂ ਚਵਾਰੇ ਚੜ ਜਾਵਾਂ ਚੱਕ ਕੇ ਭਤੀਜੇ ਨੂੰ।
ਬਿਨਾਂ ਪੌੜੀਆਂ ਚੁਬਾਰੇ ਚੜ ਜਾਵਾਂ ਚੱਕ ਕੇ ਭਤੀਜੇ ਨੂੰ।
ਬਿਨਾਂ ਪੌੜੀਆਂ ਚਵਾਰੇ ਚੜ ਜਾਵਾਂ ਚੱਕ ਕੇ ਭਤੀਜੇ ਨੂੰ।
ਬਿਨਾਂ ਪੌੜੀਆਂ ਚੁਬਾਰੇ ਚੜ ਜਾਵਾਂ ਚੱਕ ਕੇ ਭਤੀਜੇ ਨੂੰ।
ਦਾਦੀ ਹਰਿਆ ਹਰਿਆ ਘਾਹ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ।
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 ਉਹ ਮੈਂ ਬੇਨਤੀ ਕਰੂੰਗਾ, ਦਾਦਾ ਦਾਦੀ ਨਾਨਾ ਨਾਨੀ ਦੋਨੇ ਨਾਲ ਆ ਜਾਓ, ਇਹ ਮੈਮਰੀ ਹੁੰਦੀ ਆ। ਬਾਪੂ ਜੀ ਆ ਜਾਓ, ਫੋਟੋ। ਦਾਦਾ ਦਾਦੀ ਨਾਨਾ ਨਾਨੀ ਆ ਜਾਓ, ਨਾਲ ਹੋ ਜਾਓ ਬੀਬੀ, ਬਾਪੂ ਵੀ ਆ ਗਏ। ਫੋਟੋ ਵਿਚਾਲੇ ਹੋ ਜਾਓ ਵੀਰੇ ਤੁਸੀਂ, ਨਾਲ ਹੋ ਜਾਓ ਬਾਪੂ ਜੀ। ਹਾਂ, ਆ ਬੜੀ ਨਾ ਗੱਲ। ਉਹ ਸੁੱਖਾਂ ਸੁੱਖ ਦੇ ਨੂੰ ਇਹ ਦਿਨ ਆਇਆ, ਸੁੱਖਾਂ ਸੁੱਖ ਦੇ ਨੂੰ ਇਹ ਦਿਨ ਆਇਆ,
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਇਆ।
ਅੱਜ ਸਾਡੀ ਅਮੜੀ ਨੂੰ।
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਇਆ, ਅੱਜ ਸਾਡੀ ਅਮੜੀ ਨੂੰ।
ਸੁੱਖਾਂ ਸੁੱਖ ਦੇ ਨੂੰ ਇਹ ਦਿਨ ਆਇਆ, ਅੱਜ ਸਾਡੀ ਅਮੜੀ ਨੂੰ।
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਇਆ, ਅੱਜ ਸਾਡੀ ਅਮੜੀ ਨੂੰ।
ਸੁੱਖਾਂ ਸੁੱਖ ਦੇ ਨੂੰ ਇਹ ਦਿਨ ਆਇਆ, ਅੱਜ ਸਾਡੀ ਅਮੜੀ ਨੂੰ।
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਇਆ, ਅੱਜ ਸਾਡੀ ਅਮੜੀ ਨੂੰ।
ਤਾਰੇ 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 ਮੁੰਡੇ ਦਾ ਦਾਦਾ ਭਾਬੀ ਆ ਰਹੀ ਸਾਡੇ ਦੇਵ ਭਾਜੀ ਆ ਫੜੋ, ਸਾਡਾ ਬਹੁਤ ਸਾਰਾ ਮਾਸਟਰ ਤੈਂ ਫਿਰ ਉਹ ਵਿੱਚ ਕਿਤੇ ਦੀ ਆ ਗਈ ਭਾਬੀ, ਬਹਿ ਜਾ ਬਹਿ ਜਾ ਸੀਖ ਰਾਤੀ।
ਵਾਹ ਜੀ ਵਾਹ।
ਉਹ ਵਿੱਚ ਕਿਤੇ ਦੇ ਆ ਗਈ ਭਾਬੀ,
ਵਿੱਚ ਕਿਤੇ ਦੇ ਆ ਗਈ ਭਾਬੀ।
ਵਿੱਚ ਕਿਤੇ ਦੇ ਆ ਗਈ ਭਾਬੀ,
ਵਿੱਚ ਕਿਤੇ ਦੇ ਆ ਗਈ ਭਾਬੀ।
ਬਹਿ ਜਾ ਬਹਿ ਜਾ ਸੀਖ ਰਾਤੀ।
ਬਹਿ ਜਾ ਬਹਿ ਜਾ ਸੀ ਕਰਾਤੀ।
ਨੱਚਦੀ ਨੇ ਜਦ ਬੋਲੀ ਭਾਬੀ,
ਨੱਚਦੀ ਨੇ ਜਦ ਬੋਲੀ ਪਾਤੀ।
ਧਰਤੀ ਦਿੱਤੀ ਹਿਲਾ ਮੁੰਡੇ ਦੀ ਭਾਬੀ ਨੂੰ। ਗੋਡੇ ਗੋਡੇ
ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ।
ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ।
ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ।
ਭਾਈ ਐਦਾਂ ਨਹੀਂ ਗੱਲ ਬਣਦੀ, ਚੰਗੀ ਤਰ੍ਹਾਂ ਖੁੱਲ ਕੇ ਗੇੜਾ ਦੇਣਾ ਨੱਚਣਾ ਕਿ ਨਹੀਂ ਜੀ? ਫਿਰ ਬਾਅਦ ਚ ਨਾ ਕਹੋ ਵੀ ਅਸੀਂ ਨੱਚੇ ਨਹੀਂ। ਉਹ ਬੱਲੇ ਬੱਲੇ ਜਿੰਦੇ ਦੀ ਚਾਬੀ ਕੁੜੀਓ,
ਬੱਲੇ ਬੱਲੇ ਜਿੰਦੇ ਦੀ ਚਾਬੀ ਕੁੜੀਓ।
ਬੱਲੇ ਬੱਲੇ ਜਿੰਦੇ ਦੀ ਚਾਬੀ ਕੁੜੀਓ,
ਓ ਬੱਲੇ ਬੱਲੇ ਜਿੰਦੇ ਦੀ ਚਾਬੀ ਕੁੜੀਓ।
ਨੱਚੇ ਨੱਚੇ ਮਜ਼ਾ ਤੈਨ ਭਾਬੀ ਕੁੜੀਓ,
ਓ ਨੱਚੇ ਨੱਚੇ ਮਜ਼ਾ ਤੈਨ ਭਾਬੀ ਕੁੜੀਓ।
ਨੱਚੇ ਨੱਚੇ ਮਜ਼ਾ ਤੈਨ ਭਾਬੀ ਕੁੜੀਓ।
ਨੱਚੇ ਨੱਚੇ ਮਜ਼ਾ ਤੈਨ ਭਾਬੀ ਕੁੜੀਓ।
ਬੱਲੇ ਬੱਲੇ ਜਿੰਦੇ ਦੀ ਚਾਬੀ ਕੁੜੀਓ।
ਬੱਲੇ ਬੱਲੇ ਜਿੰਦੇ ਦੀ ਚਾਬੀ ਕੁੜੀਓ।
ਨੱਚੇ ਨੱਚੇ ਸ਼ੌਕੀਨਣ ਭਾਬੀ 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 ਕੁੜੀਓ।
ਨੱਚ ਪਈ ਨੱਚ ਪਈ ਨੱਚ ਪਈ ਨੀ।
ਨੱਚ ਪਈ ਨੱਚ ਪਈ ਨੱਚ ਪਈ ਨੀ।
ਅੱਡੀ ਮਾਰ ਮਜਾਜਣ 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 ਨੱਚ ਪਈ ਨੀ।
ਸੋ ਆਪਾਂ ਨੇ ਸ਼ਗਨ ਲੈ ਕੇ ਅੰਦਰ ਜਾਣਾ, ਮਾਸੀਆਂ, ਮਾਮੀਆਂ, ਚਾਚੀਆਂ, ਤਾਈਆਂ, ਸਾਰਿਆਂ ਨੂੰ ਬੇਨਤੀ ਵੀ ਆ ਜਾਓ, ਬਾਅਦ ਚ ਨਾ ਕੋਈ ਫਿਰ ਆਪਾਂ ਅਗਲੀ ਰਸਮ ਵੀ ਕਰਨੀ ਹੈ। ਮਾਮੀਆਂ, ਮਾਸੀਆਂ, ਚਾਚੀਆਂ, ਤਾਈਆਂ, ਨਾਲ ਮੁੰਡੇ ਦੀਆਂ ਭਰਜਾਈਆਂ। ਆਈ ਨੀ ਮਾਮੀਏ, ਜਾਈ ਨੀ ਮਾਮੀਏ।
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 ਬਣ ਕੇ ਪਰੌਣੀ ਛਾਈ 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 ਨੀ ਮਾਮੀਏ।
ਆਈ ਨੀ ਮਾਮੀਏ, ਜਾਈ ਨੀ ਮਾਮੀਏ।
ਆਈ ਨੀ ਮਾਮੀਏ, ਜਾਈ ਨੀ ਮਾਮੀਏ।
ਬਣ ਕੇ ਮਜਾਜਣ ਛਾਈ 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 ਨੀ ਮਾਮੀਏ।
ਮੁੰਡੇ ਦੀ ਮੰਮੀ ਕਿਹੜੀ ਹੈ? ਅੱਛਾ, ਮੰਮੀ ਵੀ ਖੜੀ ਹੈ, ਡੈਡੀ ਨੂੰ ਵੀ ਬੁਲਾਓ, ਡੈਡੀ ਨੂੰ ਵੀ ਬੁਲਾਓ। ਮੁੰਡੇ ਦੇ ਡੈਡੀ ਜੀ ਤੇ ਮੰਮੀ ਜੀ। ਆਂਟੀ ਜੀ, ਸਤਿ ਸ੍ਰੀ ਅਕਾਲ। ਭੈਣ ਜੀ, ਪਰ ਸਾਡੇ ਤਾਂ ਭੈਣ ਜੀ ਲੱਗਦੇ ਹੋ, ਕਿਉਂਕਿ ਅਸੀਂ ਵੀ ਨਾਨਕ ਸੱਕ ਲਾਉਣੀ ਆਏ ਹਾਂ, ਕੋਈ ਉੱਪਰ ਹੀ ਨਹੀਂ ਹੈਗੇ। ਆ ਜਾਓ ਜੀ, ਡੈਡੀ ਜੀ ਨੂੰ ਵੀ ਬੁਲਾ ਲਓ। ਆ ਜਾਓ ਜੀ। ਆ ਲਓ ਜੀ, ਮੰਮੀ ਡੈਡੀ ਆ ਗਏ, ਇਹਨਾਂ ਦੀ ਫੋਟੋ। ਅੱਜ ਆ ਜਾਓ ਜੀ, ਫੋਟੋ ਫੋਟੋ ਮਾੜਾ ਜਿਹਾ ਕਰੋ। ਹਾਂ ਹਾਂ, ਇੱਧਰ ਦੇਖੋ, ਇੱਧਰ ਦੇਖੋ ਜੀ, ਇੱਧਰ ਸਾਰੇ ਕਨੇ।
ਇੱਕ ਮਿੰਟ ਖੜੋ ਜੀ।
ਹਾਂ, ਮੁੰਡੇ ਨੂੰ ਵੀ ਬੁਲਾ ਲਓ, ਵਿਆਹ ਨੂੰ ਵਿਚਾਲੇ। ਆ ਜਾ ਮੇਰੇ ਮੰਮੀ ਡੈਡੀ ਆ ਗਏ, ਵਿਚਾਲੇ ਹੋ ਜਾ। ਹਾਂ, ਇੱਧਰ ਦੇਖਣਾ, ਕੈਮਰੇ ਕਿੰਨੇ ਦੇਖਣਾ ਸਾਰਿਆਂ ਨੇ। ਇੱਧਰ ਕੈਮਰੇ ਕਿੰਨੇ ਧਿਆਨ ਰੱਖਿਓ
ਸਾਹਮਣੇ ਦੇਖਿਓ ਇੱਕ ਮਿੰਟ ਆਂਟੀ ਜੀ।
ਸਾਹਮਣੇ। ਆਂਟੀ ਜੀ, ਮਾੜਾ ਜਿਹਾ ਤੁਸੀਂ ਸਾਈਡ ਤੇ ਹੋਵੋ, ਤੁਹਾਡੀ ਵਿੱਚ ਆਉਂਦੀ ਆ ਫੋਟੋ, ਪਲੀਜ਼।
ਆਉਣਾ ਪੈਣਾ ਜੀ।
ਪਰਿਵਾਰ ਸਾਰੇ ਆਪਣੇ ਹੀ ਨੇ, ਸਾਰੇ ਹੀ ਆਪਣੇ ਨੇ, ਫੋਟੋ ਵਾਲਾ ਨਹੀਂ ਆਪਣਾ ਹੈਗਾ।
ਆਪਣਾ ਨਾ ਨਾ ਆਵੇ, ਤੁਸੀਂ ਵਿੱਚ ਆਓ ਜੀ। ਇੱਦਾਂ ਆਈ ਜਾਂਦੀਆਂ ਨੇ ਜੀ। ਤੁਸੀਂ ਵਿੱਚ ਆਉਣਾ ਜੀ।
ਇਹਨੇ ਜਦੀ ਨਹੀਂ ਫਿਰ ਇਹਨੇ ਕਹਿਣਾ ਵੀ ਤੁਸੀਂ ਇਹਨੂੰ ਕਹਿਣਾ ਵੀ ਹਾਂ ਵਧੀਆ ਨਹੀਂ ਖਿੱਚੀ।
ਸਾਹਮਣੇ ਦੇਖਿਓ ਜੀ ਇੱਧਰ ਵੀਰੇ। ਵੇਟ ਕਰਨਾ ਜੀ। ਠੀਕ ਹੈ ਜੀ।
ਉਹ ਮੁੰਡੇ ਦੀ ਮੰਮੀ ਸ਼ਗਨ ਮਨਾਵੇ, ਉਹ ਡੈਡੀ ਨੂੰ ਵੀ ਨਾਲ ਨਚਾਵੇ।
ਸਹੀ ਗੱਲ ਆ ਬਾਈ।
ਉਹ ਕਹਿੰਦੀ ਆਜੋ ਨੱਚੀਏ ਸਾਰੇ, ਮੇਰੇ ਪੁੱਤ ਦਾ ਵਿਆਹ ਮੁੰਡੇ ਦੀ ਮੰਮੀ ਨੂੰ ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ,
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 ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ।
ਪਾਵੇ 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 ਮੁੰਡੇ ਦੀ ਮੰਮੀ ਤੋਂ, ਸੱਚ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਚੱਜ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਸੱਚ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਚੱਜ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਸੱਚ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਚੱਜ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਸੱਚ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ,
ਚੱਜ ਕੇ ਨਾ ਜਾਵੇ ਮੁੰਡੇ ਦੀ ਮੰਮੀ ਤੋਂ।
ਚਾਚੀ ਵਾਹ ਜੀ ਵਾਹ। ਉਹ ਵਿੱਚ ਕਿਤੇ ਦੀ ਆ ਗਈ ਚਾਚੀ, ਬਹਿ ਜਾ ਬਹਿ ਜਾ ਸਿਖਰਾਂ ਦੀ। ਉਹ ਵਿੱਚ ਕਿਤੇ ਦੇ ਆ ਗਈ ਚਾਚੀ,
ਵਿੱਚ ਕਿਤੇ ਦੇ ਆ ਗਈ ਚਾਚੀ,
ਵਿੱਚ ਕਿਤੇ ਦੇ ਆ ਗਈ ਚਾਚੀ,
ਵਿੱਚ ਕਿਤੇ ਦੇ ਆ ਗਈ ਚਾਚੀ।
ਬਹਿ ਜਾ ਬਹਿ ਜਾ ਸਿਖਰਾਂ ਦੀ,
ਬਹਿ ਜਾ ਬਹਿ ਜਾ ਸੀ ਕਰਾ ਗਈ।
ਨੱਚਦੀ ਨੇ ਜਦ ਬੋਲੀ ਪਾਤੀ,
ਨੱਚਦੀ ਨੇ ਜਦ ਬੋਲੀ ਪਾਤੀ,
ਧਰਤੀ ਦਿੱਤੀ ਹਿਲਾ ਮੁੰਡੇ ਦੀ ਚਾਚੀ ਨੂੰ,
ਗੋਡੇ ਗੋਡੇ ਚਾਅ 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 ਮੁੰਡੇ ਦੀ ਚਾਚੀ ਨੂੰ,
ਹਰਿਆ ਹਰਿਆ ਘਾਹ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ
ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ,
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 ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ।
ਵਾਲੀ ਅੱਗੇ ਨੂੰ ਰੋਕੋ। ਨੀ ਕੋਈ ਦੁੱਧ ਮੰਗਦਾ, ਨੀ ਕੋਈ ਪੁੱਤ ਮੰਗਦਾ, ਭੂਆ ਮੰਗੇ ਭਤੀਜੇ ਚਾਰ।
ਸਭ ਨੇ
ਨੀ ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ
ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ
ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ
ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ।
ਪੁੱਤ ਵੀਰ ਦਾ ਭਤੀਜਾ ਮੇਰਾ, ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਲੈ ਵੀ ਸਾਰੇ ਜਣੇ ਸੁਣ ਲਓ। ਮਧਾਣੀਆਂ ਮਧਾਣੀਆਂ ਮਧਾਣੀਆਂ,
ਮਧਾਣੀਆਂ ਮਧਾਣੀਆਂ ਮਧਾਣੀਆਂ।
ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਵੇਖੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਵੇਖੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਵੇਖੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਸੋ ਵੇ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਹਰਜੀਤ ਸਿਆ ਕੋਠੇ ਦੇ ਥੱਲੇ ਆ ਜਾ ਬਈ। ਵੇ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਆ ਸੂਰਤਾਂ ਨੂੰ ਮੂਰਤਾਂ ਤੂੰ ਬਣਾਉਣ ਵਾਲਿਆ, ਉਹ ਕੈਮਰੇ ਨੂੰ ਰੱਖੀ ਜਰਾ ਵਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਵਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਵਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਵਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਮੁੰਡੇ ਆ ਮੇਰੀ ਨੱਚਦੀ ਦੀ ਫੋਟੋ।
ਵਿੱਚ ਮੁੰਡੇ ਆਵੇ ਮੇਰੀ।
ਆ ਜਾਓ ਜੀ, ਆ ਜਾਓ। ਜਿਹੜੇ ਭਰਾ ਪਿੱਛੇ ਖੜੇ ਨੇ, ਸਾਰਿਆਂ ਨੂੰ ਬੇਨਤੀ ਆ ਵੀ ਇੱਧਰ ਆ ਜਾਓ। ਆ ਜਾ ਜੀਤ, ਕੀ ਗੱਲ ਲੁਕੇ ਫਿਰੀ ਜਾਂਦਾ? ਮਾੜਾ ਜਿਹਾ ਸਰਕਲ ਪਿੱਛੇ ਨੂੰ ਖੋਲ ਲਓ ਆਪਣੇ। ਚੱਲ ਵੇ, ਇੱਧਰ ਆ ਜਾਓ। ਆ ਨਿੰਦੂ ਨਿੰਦੂ ਸਾਰੇ ਜਣੇ ਇੱਧਰ ਆ ਜਾਓ। ਆ ਮੁੰਡੇ ਦੇ ਪਹਿਲਾਂ ਭਰਾਵਾਂ ਨੂੰ ਬੇਨਤੀ ਆ, ਜਿੰਨੇ ਵਿਆਹ ਵਾਲੇ ਮੁੰਡੇ ਦੇ ਭਰਾ ਨੇ, ਸਾਰੇ ਭਰਾਵਾਂ ਨੂੰ ਬੇਨਤੀ ਇੱਥੇ ਆ ਜਾਓ। ਵੀਰੇ, ਤੇਰੇ ਭਰਾ ਜਿੰਨੇ ਨੇ ਸਾਰੇ ਨੂੰ ਕਹੇਗਾ, ਸਾਰੇ ਆ ਜਾਓ।
ਰਵੀ ਵੀਰੇ, ਮਨੀ, ਦੀਪ, ਰੂਬੀ, ਲਵੀ ਵੀਰੇ, ਗੁਰੀ, ਮੈਂਟੂ, ਕੇਲੀ।
ਸਾਰੇ ਆ ਜਾਓ ਤੇ ਨਾਲੇ ਸਰਕਲ ਥੋੜਾ ਜਿਹਾ ਖੁੱਲਾ ਕਰ ਲਓ, ਥੋੜਾ ਜਿਹਾ ਖੁੱਲ ਕੇ ਖੜੋ। ਆਪਣਾ ਘਰ ਦਾ ਵਿਆਹ ਇੰਜੋਏ ਕਰਨਾ ਸਾਰੇ ਮੇਰੇ। ਕੌਣ? ਮਾਸੀ ਜੀ। ਉਹ ਮਾਸੀ ਪੁੱਤ ਦੇ ਸ਼ਗਨ ਮਨਾਵੇ, ਵਾਰ ਵਾਰ ਕੇ ਨੋਟ ਫੜਾਵੇ। ਉਹ ਕਹਿੰਦੀ ਆਜੋ ਨੱਚੀਏ ਸਾਰੇ, ਧਰਤੀ ਵੀ ਇਹ ਹਿਲਾ ਮੁੰਡੇ ਦੀ ਮਾਸੀ ਨੂੰ ਗੋਡੇ ਗੋਡੇ।
ਗੋਡੇ ਗੋਡੇ ਚਾਅ ਮੁੰਡੇ ਦੀ ਮਾਸੀ ਨੂੰ।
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 ਉਹ ਭਾਈ, ਸਾਡੇ ਵਿਆਹ ਵਾਲੇ ਵੀਰ ਦੇ ਭਰਾ ਉੱਤੇ ਹੋ ਆ। ਬੂਟਾ ਭਰਾ ਕਿੱਥੇ ਆ? ਮੈਂ ਬੂਟਾ ਇੱਥੇ ਹੋ ਦੇਖ ਮਾਰਾ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਬਈ, ਵਿਆਹ ਵਾਲਾ ਵੀਰਾ ਤੁਹਾਨੂੰ ਹਾਕ ਮਾਰੀ ਜਾਂਦਾ ਤੇ ਤੁਸੀਂ ਉਹਦੀ ਗੱਲ ਸੁਣਦੇ ਨਹੀਂ ਹੈਗੇ। ਸਾਡੇ ਵਿਆਹ ਵਾਲੇ ਬਾਈ ਦੀ ਤੁਸੀਂ ਗੱਲ ਨਹੀਂ ਸੁਣਦੇ। ਸਾਰਿਆਂ ਨੂੰ ਬੇਨਤੀ ਹੈ। ਵੱਡੇ ਭਰਾ, ਸਤਿ ਸ੍ਰੀ ਅਕਾਲ ਜੀ। ਲੈ ਵੀਰੇ, ਆ ਗਏ ਭਰਾ। ਬਹੁਤ ਨੇ ਮੈਂ ਬੋਲੀ ਪਾ ਕੋਈ ਗੁੱਸਾ ਨਾ ਕਰਿਓ ਬਾਅਦ ਚ। ਬਾਅਦ ਚ ਭਰਾ ਜਿਹੜੇ ਨਹੀਂ ਆਏ, ਗੁੱਸਾ ਨਾ ਕਰਿਓ ਵੀ ਸਾਨੂੰ ਨਹੀਂ ਬੁਲਾਇਆ। ਹੁਣ ਆ ਜਾਓ।
ਮਾੜਾ ਜਿਹਾ ਖੁੱਲ ਜਾਓ ਮਗਰ ਨੂੰ, ਸਰਕਲ ਹਾਫ ਸਰਕਲ ਸੀ ਟਾਈਪ ਖੜ ਜਾਓ ਸਾਰੇ ਜਾਣੇ, ਪੜ੍ਹੇ ਲਿਖੇ ਹੋ, ਸਮਝਦੇ ਹੋ। ਆ ਬਣੀ ਜਾਂਦਾ ਗੱਲ। ਹਾਂ, ਸਾਰੇ ਇੱਧਰ ਵੀਰੇ ਕੈਮਰੇ ਕਿੰਨੇ ਦੇਖ ਕੇ। ਪਹਿਲਾਂ ਪਹਿਲਾਂ ਫੋਟੋ, ਫਿਰ ਭਰਾਵਾਂ ਤੇ ਬੋਲੀ। ਹੋ ਗਈ ਜੀ ਫੋਟੋ। ਉਹ ਇੱਕ ਦਾ ਮੁੱਲ ਤਾਂ ਪੰਜ ਪੈ ਜਾਂਦਾ, ਇੱਕ ਦਾ ਪੰਜਾਹ ਤੇ ਚਾਲੀ, ਇੱਕ ਦਾ ਪੈਂਦਾ ਪੂਰਾ ਸੈਂਕੜਾ। ਉਹ ਜਾਣੇ ਦੁਨੀਆ ਸਾਰੀ ਬਸਣ ਸਰੀਕੇ ਦਾ, ਭਾਈਆਂ ਨਾਲ ਸਰਦਾਰੀ ਬਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਵਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਬਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਵਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਬਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਵਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਬਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਵਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਬਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਵਸਣ ਸਰੀਕੇ ਦਾ,
ਭਾਈਆਂ ਨਾਲ ਸਰਦਾਰੀ ਬਸਣ ਸਰੀਕੇ ਦਾ,
ਭਾਈਆਂ ਨਾਲ
ਬੂਟੇ ਭਰਾ ਇੱਧਰ ਬਿੰਦੀ ਵੀਰੇ, ਬੂਟੇ ਨੂੰ ਬਾਅਦ ਚ ਬੀਜੀ ਕਰੀ ਉਹਨੂੰ ਕਹ ਕਿੱਥੇ ਆ ਮੁੰਡਾ? ਚੱਕੀ ਪਿਆ ਆ, ਚੱਕ ਕੇ ਫੜਾ, ਆ ਚੱਕ ਕੇ ਫੜਾ। ਟੋਕਰੀ ਫੇਰ ਖੜ ਜਾਓ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਕਿੱਥੇ ਗਏ ਭਰਾਵਾਂ ਨੇ ਜਾਣਾ ਨਹੀਂ ਵੀਰੇ, ਪਿੱਠ ਨਹੀਂ ਕਰਨੀ ਤੁਹਾਨੂੰ, ਬੱਚੀ ਖੜ ਜਾ। ਆ ਜਾਓ ਇੱਕ ਨੂੰ ਸਾਰੇ ਸਾਰੇ ਇੱਧਰ ਕੈਮਰੇ ਕਿੰਨੀ ਨੂੰ ਦੇਖਣਾ। ਮੇਰਾ ਢੋਲੀ ਇੱਧਰ ਆ ਜਾਵੇ। ਹਾਂ, ਹੁਣ ਬਣਨੀ ਹੈ ਨਾ ਗੱਲ। ਖੜਾ ਵੀਰੇ ਇੱਕ ਨੂੰ ਸਾਰੇ ਭਰਾਵਾਂ ਨੂੰ ਕਿੱਧਰ ਖਿਸਕ ਗਏ? ਉਹ ਤੱਕ ਆਇਓ ਆਇਓ ਮਨੀ, ਮਨੀ ਭਾਜੀ ਤੁਸੀਂ ਵੀ ਆ ਜਾਓ, ਸਾਰੇ ਆ ਜਾਓ ਯਾਰ ਵੀਰੇ, ਇੱਧਰ ਜਾ ਕੇ ਆ ਜਾਓ, ਆ ਜਾਓ, ਆ ਜਾਓ ਯਾਰ। ਸਾਰਿਆਂ ਨੇ ਇੱਕ ਕੂਕ ਘਗਾਰਾ ਪਾ ਕੇ ਪਤਾ ਲੱਗੇ ਵੀ ਨਾਨਕੇ ਆਏ ਨੇ। ਇੱਧਰ ਨੂੰ ਜਾਕੋ ਕੈਮਰੇ ਕਿੰਨੇ ਨੂੰ ਤੇ ਬੋਲੀ ਦੇ ਨਾਲ ਸਾਰਿਆਂ ਨੇ ਨੱਚਣਾ। ਗੇੜਾ ਵੀ ਕੀ ਕਹਿਣਾ? ਉਹ ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਉਹ ਬਾਈ ਫੋਕੇ ਫੈਂਟਰ ਨਾ ਮਾਰੇ, ਬੜੀ ਵੱਡੀ ਹੈ ਖਾਲੀ ਨਾਨੀ ਨੀ, ਮੈਂ ਦਿਨੇ ਰਖਾ ਦੂੰਗਾ ਤਾਰੇ।
ਵਾਹ ਜੀ ਵਾਹ।
ਮੈਨੂੰ ਮਾਰ ਬੁਰਾ ਹੈ ਤੇ ਜਿਹੜੇ ਮੋਢਾ ਜੋੜ ਕੇ ਨਾਲ ਖੜੇ। ਹਾਂ, ਮੈਂ ਦੁਬਾਰੀਆ ਕਹਿਣਾ, ਫੇਰ ਕਰੀ ਕਰ ਕਰ ਵਾਲੇ ਦੁਬਾਰੇ ਰਿਪੀਟ। ਉਹ ਮੈਨੂੰ ਮਾਣ ਬੁਰਾ ਹੈ ਤੇ ਜਿਹੜੇ ਮੋਢਾ ਜੋੜ ਕੇ ਨਾਲ ਖੜੇ, ਫੱਟੇ ਚੱਕ ਕੇ ਦੇਣਗੇ ਨੀ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ,
ਫੱਟੇ ਚੱਕ ਦੇਣਗੇ ਨੀ ਬਿੱਲੋ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਚੱਕ ਦੇਣਗੇ ਨੀ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ,
ਫੱਟੇ ਚੱਕ ਦੇਣਗੇ ਨੀ ਬਿੱਲੋ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਹਵੇਲੀ ਉੱਤੇ ਸਜਾ ਸੋਹਣੀਏ ਸਾਡੀਆਂ ਰਹੀਆਂ ਝੰਡੀਆਂ,
ਸਾਡੀਆਂ ਰਹੀਆਂ ਝੰਡੀਆਂ ਸੋਹਣੀਏ, ਸਾਡੀਆਂ ਰਹੀਆਂ ਝੰਡੀਆਂ।
ਯਾਰ ਮੇਰੇ ਨੇ ਸੌਖੀ ਸਾਰੇ ਜੀਪਾਂ ਰੱਖਦੇ ਲੰਡੀਆਂ,
ਜੀਪਾਂ ਰੱਖਦੇ ਲੰਡੀਆਂ ਸਾਰੇ, ਜੀਪਾਂ ਰੱਖਦੇ ਲੰਡੀਆਂ।
ਤੇਰੀ ਨਾ ਜਾਣੀ ਸਾਰੇ,
ਨਾ ਜਾਣੀ ਸਾਰੇ,
ਕਾਲਜਾਂ ਵਿੱਚ ਭਰੇ ਫੱਟ ਚੱਕ ਲੈਣਗੇ ਨੀ, ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਫੱਟ ਚੱਕ ਦੇਣਗੇ ਨੀ, ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਚੱਕ ਲੈਣਗੇ ਨੀ, ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਫੱਟ ਚੱਕ ਦੇਣਗੇ ਨੀ, ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਹੁਣ ਮੇਰੀ ਬੇਨਤੀ ਹੈ ਵਿਆਹ ਵਾਲੇ ਮੁੰਡੇ ਨੂੰ, ਤਿੰਨੇ ਪੱਗਾਂ ਵਾਲਿਆਂ ਨੂੰ, ਜਿਨ੍ਹਾਂ ਜਿਨ੍ਹਾਂ ਦੇ ਪੱਗਾਂ ਬੰਨੀਆਂ ਹੋਈਆਂ, ਠੀਕ ਹੈ। ਓਏ ਆਰਾ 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 ਬੋਲੀ ਮੈਂ ਪਾਵਾਂ, ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ,
ਹੀਰਾਂ ਦੇ ਸਰਦਾਰਾ ਬੋਲੀ ਮੈਂ ਪਾਵਾਂ।
ਸਾਡੇ ਬਾਈ ਜੀ ਬਲਜਿੰਦਰ ਸਿੰਘ ਜੀ ਗਿੰਦੀ ਜਿੱਧਰ ਵੀ ਹੈਗੇ ਨੇ ਸਾਡੇ ਭਰਾ, ਆ ਜਾਓ ਵਿਚਾਲੇ। ਬਲਜਿੰਦਰ ਸਿੰਘ ਜੀ ਆ ਜਾਓ ਜੀ, ਸਾਡੇ ਬੜੇ ਭਰਾ ਬਲਜਿੰਦਰ ਸਿੰਘ ਜੀ ਆ ਜਾਓ, ਬਿੱਲੀ ਬਾਈ ਜੀ ਵਿਚਾਲੇ ਆ ਜਾਓ। ਭਾਜੀ ਤੁਸੀਂ ਵੀ ਨਾਲ ਹੋ ਜਾਓ। ਹਾਂ, ਆਹ ਵਧੀਆ ਆ, ਬੜਾ ਭਾਈ ਤਾਂ ਰਹਿ ਗਿਆ ਵਿਚਾਲੇ ਸੈਂਟਰ 'ਚ, ਬਸ ਸੈਂਟਰ 'ਚ ਹੀ ਸੋਹਣਾ ਲੱਗਦਾ ਉੱਥੇ ਹੀ। ਉਹ ਵਾਹ ਬਈ ਵਾਹ, ਆ ਜਾਓ ਜੀ। ਪਹਿਲਾਂ ਫੋਟੋ ਕਰ ਲਓ। ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ, ਉਹ ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ, ਆ ਵੀਰੇ ਬਣ ਕੇ ਬਰਾਤੀ ਆਏ ਹੋਏ ਨੇ,
ਆਏ ਹੋਏ ਨੇ,
ਵੀਰੇ ਬਣ ਕੇ ਪਰਾਹੁਣੇ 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 ਆਏ ਹੋਏ ਨੇ।
ਲੈ ਜੀ, ਸਾਰਿਆਂ ਦੀ ਫੋਟੋ ਹੋ ਗਈ। ਹੁਣ ਮੁੰਡੇ ਦੀਆਂ ਭੈਣਾਂ ਆ ਜਾਣ ਸਾਰੀਆਂ, ਉਹ ਕਹਿਣਗੀਆਂ ਵੀ ਸਾਡੀ ਫੋਟੋ ਨਿਕਲੇ ਭਾਈ, ਬਸ ਲਾਸਟ ਹੀ ਹੈ। ਮੁੰਡੇ ਦੀਆਂ ਸਾਰੀਆਂ ਭੈਣਾਂ, ਕਿਸੇ ਨੂੰ ਦੁਆਰੀਆਂ ਕਹਿਣਾ ਨਾ ਪਵੇ, ਮਾਮੀਆਂ, ਮਾਸੀਆਂ, ਚਾਚੀਆਂ, ਤਾਈਆਂ, ਭਰਜਾਈਆਂ, ਸਾਰਿਆਂ ਨੂੰ ਕਹਤਾ। ਤੇ ਮੁੰਡੇ ਦੀਆਂ ਭੈਣਾਂ, ਜਿਹੜੀਆਂ ਭੈਣਾਂ ਵੀ ਇੱਥੇ ਖੜੀਆਂ ਨੇ, ਹਾਂ ਵੀਰ ਜੀ ਮਾਰ ਦਿਓ ਮਾੜੀ ਜਿਹੀ ਹੱਥ। ਆ ਜਾਓ ਸਾਰੀਆਂ ਭੈਣਾਂ, ਮੁੰਡੇ ਦੀਆਂ ਭੈਣਾਂ ਜਿੰਨੀਆਂ ਖੜੀਆਂ ਨੇ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਮੇਰੀ। ਹਾਂਜੀ, ਆ ਗਏ? ਕੋਈ ਹੋਰ ਤਾਂ ਨਹੀਂ ਰਹਿੰਦਾ? ਭਾਈ ਬੁਲਾ ਲਓ, ਫਿਰ ਆਪਾਂ ਸ਼ਗਨ ਵੀ ਕਰਨਾ। ਮੰਮੀ ਜੀ ਕਿੱਥੇ ਨੇ ਸਾਡੇ? ਸ਼ਗਨ ਦੀ ਤਿਆਰੀ ਕਰੋ ਆਂਟੀ ਜੀ, ਬਸ ਤੋਂ ਬਾਅਦ ਪੰਦਰਾਂ ਇੱਥੇ ਕਰੋ। ਆ ਜਾਓ ਭਾਈ।
ਸਾਡੇ ਵਿਆਹ ਵਾਲੇ ਵੀਰ ਦੀਆਂ ਸਾਰੀਆਂ ਭੈਣਾਂ, ਉਹਨਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਆ ਜਾਣਗੇ। ਆ ਗਏ ਜੀ, ਆ ਗਏ, ਆ ਗਏ, ਓਕੇ। ਹਾਂਜੀ, ਇੱਧਰ ਵੀਰੇ ਤੁਸੀਂ ਵਿਆਹ ਵਾਲੇ ਵੀਰੇ ਮਾੜਾ ਜਿਹਾ ਹੋ ਗਿਆ ਸੈਂਟਰ 'ਚ, ਤੁਸੀਂ ਪਿੱਛੇ ਨੂੰ ਖੜੋ। ਹਾਂ ਭਾਈ, ਸਾਰੀਆਂ ਭੈਣਾਂ ਆ ਗਈਆਂ। ਨਾ ਨਾ ਨਾ, ਬਸ ਇਹ ਤੋਂ ਬਾਅਦ ਆਪਾਂ ਸ਼ਗਨ ਕਰਾਓ। ਆਹੀ ਫੋਟੋ ਰਹਿੰਦੀ ਸੀ। ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੜਾਹ ਵੇ ਭਾਈ ਮੂਵੀ ਵਾਲਿਆ, ਸੋਹਣਾ ਪੋਜ ਬਣਾ। Mera Pind Meri shaan। ਸਾਡੇ ਬਾਈ ਜੀ ਬਹੁਤ ਸੋਹਣੇ ਪਲਾਂ ਨੂੰ ਕੈਮਰੇ 'ਚ ਕੈਦ ਕਰ ਰਹੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹਾਂ, ਸਾਰੀਆਂ ਭੈਣਾਂ ਇੱਧਰ ਕੈਮਰੇ ਕਿੰਨੀ। ਹਾਂਜੀ, ਸਾਰੀਆਂ ਭੈਣਾਂ ਨੇ ਇੱਕ ਗੇੜਾ ਦੇਣਾ ਨਾਲ ਉਹਨਾਂ ਦਾ ਆਪਾਂ ਸ਼ਗਨ ਲੈ ਕੇ ਅੰਦਰ ਚਲੇ। ਕੀ ਕਹਿਣਾ? ਉਹ ਹਰਿਆ ਹਰਿਆ ਘਾਹ ਵੀਰਾ ਲਾ ਲਿਆ, ਤੇਰੇ ਵਿਆਹ ਦਾ ਚਾਅ ਵੀਰਾ ਲਾ ਲਿਆ,
ਤੇਰੇ ਵਿਆਹ ਦਾ ਚਾਅ ਵੀਰਾ ਲਾ ਲਿਆ,
ਤੇਰੇ ਵਿਆਹ ਦਾ ਚਾਅ ਵੀਰਾ ਲਾ ਲਿਆ,
ਤੇਰੇ ਵਿਆਹ ਦਾ ਚਾਅ ਵੀਰਾ ਲਾ ਲਿਆ,
ਤੇਰੇ ਵਿਆਹ ਦਾ ਚਾਅ ਵੀਰਾ ਲਾ ਲਿਆ,
ਤੇਰੇ ਵਿਆਹ ਦਾ ਚਾਅ ਵੀਰਾ ਲਾ ਲਿਆ।
ਤੇਰੇ ਬਾਜ਼ਾਰ ਵਿੱਚ ਸੂਟ ਮੈਂ ਸਵਾਉਣੀ ਆ,
ਉਰਲੇ ਬਾਜ਼ਾਰ ਵਿੱਚ ਸੂਟ ਮੈਂ ਸਵਾਉਣੀ ਆ,
ਤੇਰੇ ਬਾਜ਼ਾਰ ਵਿੱਚ ਸੂਟ ਮੈਂ ਸਵਾਉਣੀ ਆ,
ਉਰਲੇ ਬਾਜ਼ਾਰ ਵਿੱਚ ਸੂਟ ਮੈਂ ਸਵਾਉਣੀ ਆ,
ਪਰਲੇ ਬਾਜ਼ਾਰ ਵਿੱਚੋਂ ਲਈਆਂ ਕੁੜੀਆਂ, ਗਿੱਧਾ ਵੀਰੇ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਆਂ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਆਂ।